ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਲੱਖੇ ਉਹਨਾਂ ਦੇ ਘਰ ਆਏ ਹਾਂ ਦੋਸਤੋ। ਤੇ ਤਕਰੀਬਨ ਕੋਈ ਦੂਜੇ ਤੀਜੇ ਦਿਨ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹੀਦਾ ਇਸ ਕਿੱਲੇ ਤੋਂ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਜਿਹੜੇ ਤੁਹਾਨੂੰ ਆਪਾਂ ਨਗ ਦਿਖਾਉਣੇ ਆ, ਪਸ਼ੂ ਦਿਖਾਉਣੇ ਆ, ਦੋ ਵਹਿੜਾਂ ਦਿਖਾਵਾਂਗੇ, ਐਚ ਐਫ ਬਰੀਡ ਦੇ ਵਿੱਚ ਵਹਿੜਾਂ ਨੇ। ਇੱਕ ਬਹੁਤ ਖੂਬਸੂਰਤ ਚੰਗੀ ਤਸੱਲੀ ਤੇ ਵੀਰ ਉਹਨਾਂ ਦੇ ਕੋਲ ਇੱਕ ਮੱਝ ਆਈ ਆ, ਝੋਟੀ ਆ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ, ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ ਇਹਨਾਂ ਪਸ਼ੂਆਂ ਦੇ ਜਾਣਕਾਰੀ ਸੰਬੰਧਿਤ। ਤੇ ਇੱਕ ਲਾਸਟ ਵਿੱਚ ਆਪਾਂ ਇਨੋਵਾ ਗੱਡੀ ਜਿਹੜੀ ਦੋਸਤੋ ਵੀਰ ਹੋਣੀ ਸੇਲ ਕਰਦੇ ਆ, ਉਹ ਇਨੋਵਾ ਕਾਰ ਜਿਹੜੀ ਆ, ਉਹ ਇਨੋਵਾ ਗੱਡੀ ਆ, ਉਹ ਵੀ ਤੁਹਾਡੇ ਬਿਲਕੁਲ ਸਾਹਮਣੇ ਪੇਸ਼ ਕਰ ਦਿਆਂਗੇ। ਆਓ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਲੱਖੇ ਵੀਰ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਠੀਕ ਠਾਕ, ਮਿਹਰਬਾਨੀ।
ਅੱਛਾ ਲੱਖੇ ਵੀਰ, ਐਨੀਮਲ ਉਦਾਂ ਵੀ ਆਪਾਂ ਪਾਏ ਸੀ, ਅੱਜ ਦੂਜਾ ਤੀਜਾ ਕੁ ਦਿਨ ਹੀ ਆ, ਦੂਜਾ ਦਿਨ ਹੀ ਆ। ਕੱਲ ਪਰਸੋਂ
ਕੱਲ ਵੀਰ ਜੀ ਆਪਾਂ ਕੱਲ ਸਵੇਰੇ ਵੀਰ ਪਰਸੋਂ ਵੀਡੀਓ ਬਣਾਈ ਆਪਾਂ ਕੱਲ ਸੱਤ ਵਜੇ ਆਪਣੀ ਵੀਡੀਓ ਹੋਈ ਅਪਲੋਡ ਤੇ ਅੱਠ ਵਜੇ ਮਾਲ ਵੇਖ ਗਿਆ।
ਆ, ਪਰਸੋਂ ਬਣੀ ਆ, ਵੇਖ ਗਿਆ, ਘੰਟੇ 'ਚ ਹੀ ਵੇਖ ਗਿਆ।
ਇੱਕ ਘੰਟੇ ਮਹਾਰਾਜ ਦੀ ਕਿਰਪਾ ਹੀ ਇੰਨੀ ਆ।
ਠੀਕ ਆ।
ਬਾਕੀ
ਅੱਜ ਵੀਰ ਲੱਖੇ ਫੇਰ ਮਾਲ ਆਪਣੇ ਕੋਲ ਹੈਗਾ, ਤਿੰਨ ਕੁ ਪਸ਼ੂ ਅੱਜ ਆਪਣੇ ਕੋਲ ਹਾਜ਼ਰ ਆ, ਦੋ ਤਾਂ ਵੱਛੀਆਂ ਦਿਖਾ ਦਾਂਗੇ ਆਪਾਂ।
ਤਿੰਨ ਪਸ਼ੂ ਚਾਰ ਸੀ ਵੀਰ ਜੀ, ਇੱਕ ਵੈੜ ਸੂਈ ਸਜਰ ਬਾਹਰ ਲਈ, ਫਿਰ ਆਪਾਂ ਸਵੇਰੋਂ ਸਵੇਰੇ ਵੀਡੀਓ ਬਣਾਉਂਦਾ ਕਰਕੇ ਉਹ ਨਹੀਂ ਆਈ ਤੇ ਤਿੰਨ ਤੇ ਫਿਰ ਆਪਣੇ ਕੋਲ ਹਾਜ਼ਰ ਆ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ। ਤੇ ਬਾਕੀ ਤਿੰਨੇ
ਤੇ ਸ਼ੁਰੂਆਤ ਨਾਲ ਦੀ ਨਾਲ ਕਰ ਲਵਾਂਗੇ, ਬਾਕੀ ਰਿਸਪੌਂਸ ਭੈਣ ਭਰਾ ਦਿੱਤੀ ਜਾਂਦੇ ਆ ਵਧੀਆ ਚੰਗਾ।
ਬੜੀ ਬੜੀ ਕਿਰਪਾ ਵੀਰ ਜੀ ਮਾਲਕ ਦੀ, ਭੈਣ ਭਰਾਵਾਂ ਦੀ, ਸਭ ਸੰਯੋਗ ਦੇ ਨਾਲ ਹੀ ਆ।
ਠੀਕ ਆ ਜੀ।
ਤੁਹਾਡੇ ਵਰਗੇ ਭਰਾਵਾਂ ਨਾਲ ਜਿਹੜਾ ਆਪਾਂ ਅਟੈਚ ਹੋਏ ਜੁੜੇ ਭਰਾਵਾਂ ਨਾਲ ਬੜੀ ਦੂਰ ਤੱਕ ਮਹਾਰਾਜ ਦੀ ਕਿਰਪਾ ਰਹੀ ਹੈ।
ਆ ਤੇ ਇਸੇ ਤਰ੍ਹਾਂ ਵੀਰ ਲੱਖੇ ਆਨਲਾਈਨ ਵੀਰ ਕੋਈ ਸੌਦਾ ਕਰਦਾ ਜਾਂ ਜ਼ਿਆਦਾਤਰ ਇੱਥੇ ਭੈਣ ਭਰਾ ਕੋਈ ਪਹੁੰਚ ਵੀ ਜਾਂਦੇ ਆ?
ਆਨਲਾਈਨ ਵੀ ਹੋਇਆ ਸੌਦਾ, ਆਪਾਂ ਛੱਡ ਕੇ ਆਏ ਡੰਗਰ।
ਆਹ
ਬਾਕੀ ਆ ਜਿਹੜੀਆਂ ਕੱਲ ਵਾਲੀਆਂ ਮੱਝਾਂ, ਚਾਰੇ ਮੱਝਾਂ ਇੱਥੇ ਲਾਗੇ ਲਾਗੇ ਵੇਚ ਗਈਆਂ ਪੱਟੀ ਏਰੀਏ ਜੀ, ਉਸੇ ਵੇਲੇ ਮਾਲ ਵੇਚ ਗਿਆ ਤੇ ਵੈੜ ਵੀ ਇੱਥੇ ਚਲੇ ਗਈ ਆ, ਪਿੱਛੇ ਮਿੰਟ ਲੱਗ ਗਈ।
ਹੂੰ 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 ਹੂੰ। ਮੈਂ ਨਾ ਵੀ ਰੇਟ ਭਾਅ ਪੜਤਾ ਬੜਾ ਮਿੱਠਾ ਸੀਗਾ।
ਹਾਂਜੀ ਹਾਂਜੀ। ਮੈਂ ਨਾ ਜੋ ਆਪਾਂ ਤਰਵੰਜਾ ਹਜ਼ਾਰ ਦਾ ਵੈੜ ਦਾ ਮੁੱਲ ਕੀਤਾ ਸੀ, ਸਾਢੇ ਬਵੰਜਾ ਹਜ਼ਾਰ ਬੰਦਾ ਪੈਸੇ ਗਿਣ ਕੇ ਦੇਗਾ ਨਾ, ਪੰਜ ਸੌ ਛੱਡ ਦੋ ਆਪਦੀ ਖੁਸ਼ੀ ਨਾਲ।
ਹਾਂ ਹਾਂ,
ਮੁੰਡੇ ਦੇ ਮਨ ਹਜ਼ਾਰ ਛੱਡ, ਬਵੰਜਾ ਹਜ਼ਾਰ ਰੁਪਏ ਰੱਖ ਇਹਨਾਂ ਦਾ ਕੋਈ ਨਹੀਂ।
ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ, ਇਹੋ ਕੁਛ ਹੁੰਦਾ।
ਆ ਜਾਓ ਨਾਲ ਦੀ ਨਾਲ ਵੀਰ ਸ਼ੁਰੂਆਤ ਕਰ ਲਈਏ। ਪਹਿਲੇ ਨੰਬਰ ਤੇ ਆ ਵੱਛੀ ਦੀ ਕਰ ਦਈਏ ਡਿਟੇਲ ਸਾਂਝੀ। ਇਹ ਸੂਆ ਕਿੰਨਵਾਂ ਤੇ ਦਿਨ ਕਿੰਨੇ ਕੁ ਲੈਂਦੀ ਹੈ ਜੀ?
ਦੂਜੇ ਸੂਏ ਐਚ ਐਫ ਵੀ ਵੈੜ।
ਐਚ ਐਫ ਤੇ ਦੂਜਾ ਸੂਆ ਸੂਣੀ ਆ, ਲੈਂਦੀ ਹੈ ਦਿਨ ਜੀ ਹਨਾ?
ਹਾਂਜੀ ਤੇ ਹਾਂਜੀ ਦਿਨ ਵੀਰ ਜੀ ਇਹਦੇ ਪੰਜ ਸੱਤ ਲੈ ਜੂ, ਬਣੂ ਚੰਗੀ, ਖੁੱਲੂ ਖਲੂ ਚੰਗੀ ਬੈੜ।
ਹਾਂ ਲਓ ਵੀ।
ਆ ਵੇਖੋ, ਐ ਪੂਰਾ ਨਖੇਰ ਨਖੂੜ ਵਾਲਾ ਬੈੜ ਦਾ।
ਸੋ ਸਪੇਸ ਗੈਪ ਦੋਸਤੋ, ਜਿਵੇਂ ਜਿਵੇਂ ਹਵਾਨਾ ਚੱਡਾ ਭਰਿਆ, ਥੋੜੀ ਜਿਹੀ ਸਪੇਸ ਵੰਡ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਆ ਜਾਣੀ ਆ।
ਇਹ ਵਿਰਲਾ ਵਿਰਲਾ। ਹਾਂਜੀ ਹਾਂਜੀ ਹਾਂਜੀ। ਆ ਫਾੜੀ ਵਾਲਾ ਚੱਡਾ ਵਧੀਆ ਬਣੂ ਬੈੜ ਦਾ। ਹਾਂਜੀ
ਫਾੜੀ ਵਾਲਾ ਚੱਡਾ ਤੇ ਦੂਜਾ ਸੂਆ ਇਹ ਵੱਛੀ ਨੇ ਸੂਣਾ, ਕੱਦ ਵੱਡਾ, ਠੀਕ ਆ ਜੀ, ਉੱਚਾ ਕੱਦ ਆ ਇਸ ਵੱਛੀ ਦਾ।
ਹਾਂਜੀ ਹਾਂਜੀ ਹਾਂਜੀ।
ਤਾਂ ਦਿਨ ਹੀ ਦੇਣਾ ਜਿਹੜੇ ਅੱਠ ਲੈ ਜੇ, ਸੱਤ ਲੈ ਜੇ, ਠੀਕ ਆ ਜੀ, ਹਫਤਾ ਮੰਨ ਕੇ ਵੀਰ ਕੋਈ ਵੀਰ ਸੌਦਾ ਕਰ ਲੇ।
ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਬਾਕੀ ਇਹ ਚੰਗੇ ਰਿਕਾਰਡ ਤੇ ਚਾਹੇ ਬਿਲਕੁਲ ਨੀਰਾ ਨੂਰਾ ਵਧੀਆ ਓਕੇ ਵਰਦਾ, ਤਸੱਲੀ ਕਰਕੇ ਆਪਾਂ ਲਈ ਆ।
ਤੇ ਨੀਰਾ ਨੂਰਾ ਹਾਂ ਹਾਂਜੀ
ਬਾਕੀ ਕੋਈ ਭੈਣ ਭਰਾ ਦਾ ਆਪਦੀ ਤਸੱਲੀ ਕਰੇ ਤੇ ਚੰਗੇ ਰਿਕਾਰਡ ਤੇ ਵੀਹ ਬਾਈ ਕਿਲੋ ਦੇ ਰਿਕਾਰਡ ਤੇ ਦੱਸਿਆ ਉਹਨਾਂ ਨੇ ਵੀ।
ਆਹ
ਬਾਕੀ ਕੋਈ ਗੱਲ ਨਹੀਂ, ਆਪਾਂ ਮਾਰ ਦਾਂਗੇ ਧਰਵਾ ਕੋਈ ਨਹੀਂ ਵੀਡੀਓ, ਹਾਂਜੀ ਮਰਾ ਦਾਂਗੇ।
ਬਿਲਕੁਲ ਬਿਲਕੁਲ ਆ ਬਿਲਕੁਲ ਜੀ ਬਿਲਕੁਲ। ਹਰ ਵਾਰ ਐਸੇ ਤਸੱਲੀ ਆਪਾਂ ਕਰਵਾ ਹੀ ਦਿੰਦੇ ਆ।
ਹਾਂਜੀ ਹਾਂਜੀ।
ਚਾਹੇ ਪਸ਼ੂ ਦੋਸਤੋ ਦੁੱਧ ਤੇ ਚੱਲਣ ਡਏ ਹੁਣ ਤੇ ਦੁੱਧ ਚੋ ਕੇ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ, ਤੇ ਗੱਭਣ ਪਸ਼ੂ ਹੁੰਦਾ ਕਦੀ ਕਦੀ ਆਪਾਂ ਵਿੱਚ ਤਿੱਪ ਤੁਪਾ ਕੇ ਜਿਹੜੀ ਤਸੱਲੀ ਆ ਉਹ ਕਰਵਾ ਦਿੰਦੇ ਆ ਵੀ ਆਨਲਾਈਨ ਵੀਰ ਜਿਹੜੇ ਸੌਦਾ ਕਰਦੇ ਆ। ਵੱਛੀ ਪੂਰੀ ਇਧਰ ਤੋੜ ਕੇ ਬਾਹਰ ਕੱਢ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਆਹ ਦੇਖੋ ਜੀ,
ਫੁੱਲ ਬਾਡੀ ਦੇ ਪਿਓਰ ਜਾਤ ਬਰੀਡ ਦੀ ਵੱਛੀ।
ਆ ਇਹ ਫੇਸ ਕੁਆਲਿਟੀ, ਬਾਕੀ ਬਾਡੀ ਸਟਰਕਚਰ ਤੇ ਹਵਾਨਾ ਲੇਵਾ ਸੋਹਣਾ ਖੋਲਣ ਡਈ ਹੈ, ਥੱਲਿਓਂ ਤੁਸੀਂ ਵੇਖ ਸਕਦੇ ਜੇ ਵੀ ਤਿਆਰੀ ਕਰੀ ਆਉਂਦੀ ਹੈ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਲੂਗੀ। ਹੱਥੀ ਮੁੱਠੀ ਵਾਲਾ ਥਣ ਆ, ਬਾਕੀ ਰੰਗ ਰੁੰਗ ਫੈਸ਼ਨ ਫੂਸ਼ਨ ਆ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਉੱਚਾ ਕੱਦ ਕਾਠ ਹੈ ਇਸ ਵੱਛੀ ਦਾ। ਆਹ ਦੇਖੋ, ਆਹ ਫੇਸ ਕੁਆਲਿਟੀ ਵੀ ਦਿਖਾ ਦਿੰਦੇ ਆ ਬਹੁਤੇ ਵੀਰਾਂ ਨੂੰ। ਆਹ ਲਓ ਜੀ, ਹੈ ਠੰਡੀ ਧੀਰੀ ਆ।
ਸੀਲੀਆਂ ਸੂਲੀਆਂ ਬਹੁਤ ਜਾਂਦੀਆਂ, ਉੱਤੇ ਹੱਥ ਸੁੱਟ ਕੇ ਮੈਂ ਥੱਲੇ ਬਹਿ ਜੀ।
ਲਓ ਜੀ।
ਬਾਕੀ ਯਾਦ ਬਰੀਡ ਤਾਂ ਮੈਂ ਯਾਦ ਬਰੀਡ ਤਾਂ ਸੀਲ ਹੋਣੀ ਹੋਣੀ ਹੈ।
ਹਾਂ ਹਾਂ ਬਿਲਕੁਲ ਜੀ।
ਜਿਹੜਾ ਭੈਣ ਭਰਾ ਜਿਹੜਾ ਜਾਣਕਾਰ ਬੰਦਾ ਉਹਨੂੰ ਪਤਾ ਹੀ ਆ।
ਆਹ ਦੇਖੋ ਜੀ,
ਐ ਨਾੜਾਂ ਨੂੜਾਂ ਬਹਾਨੇ ਤੇ ਪੂਰੀਆਂ ਦੀਦੀਆਂ ਕਰਮ ਵਾਲੀ
ਹਾਂ ਲਓ ਵੀ, ਠੀਕ ਆ। ਇੱਧਰ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ ਆਪਾਂ, ਆਹ ਕਰੋ ਚੈੱਕ। ਸੋ ਨਾੜਾ ਨੂੜਾ ਦੋਸਤੋ ਹਵਾਨੇ ਚੱਡੇ ਦੇ ਉੱਪਰ ਕਾਫੀ ਆ, ਬਾਕੀ ਸਪੇਸ ਵੰਡ ਆਪਸੀ ਥਣਾਂ ਦੀ ਆ ਤੁਹਾਡੇ ਸਾਹਮਣੇ। ਤੇ ਦਿਨ ਦਿਨ ਜਿਹੜੇ ਅੱਠ ਸੱਤ ਲੈ ਜਾਏਗੀ, ਸੋ ਜਿੰਨੇ ਕੁ ਲੈ ਜੇ ਉਹਨੇ ਬਣ ਜਾਊ।
ਆ। ਟਿੱਪ ਦੇ ਟਿੱਪ ਦੇ ਟਿੱਪ ਦੇ ਨਾਲ ਹੀ ਧਿਆਨ ਡਰੇ ਨਾ ਵੱਛੀ ਡਰੇ।
ਲੈ ਵੀ ਬਿਲਕੁਲ ਜਿਹੜੀ ਪੀਲੀ ਆਪਾਂ ਕਹਿ ਲਈਏ ਪੀਲਾ ਸ਼ਹਿਦ ਵੀ ਉਹੀ ਆਉਂਦਾ, ਠੀਕ ਆ ਜੀ। ਅਜੇ ਬੌਲਾ ਨਹੀਂ ਭੰਨਿਆਗਾ ਤੇ ਦਿਨ ਤਕਰੀਬਨ ਹਜੇ ਲੈਂਦੀ ਆ, ਠੀਕ ਆ ਜੀ। ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਬਿਲਕੁਲ ਗੂੰ ਦਾ ਤਿੱਪਣ ਆਉਂਦੀ ਆ। ਤੇ ਲੱਖੇ ਵੀਰੇ ਦਾ ਮੁੱਲ ਕੀ ਕਰਦੇ ਆ, ਦਵਾਂਗੇ ਕਿੰਨੇ ਦੀ ਵੱਛੀ?
ਇਹਦਾ ਵੀਰ ਕੋਈ ਅੱਸੀ ਨਹੀਂ, ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਕੋਈ ਪੈਂਹਠ ਨਹੀਂ, ਸੱਠ ਹਜ਼ਾਰ ਦੀ ਵੱਛੀ ਦੇ ਦਈਏ ਪੂਰੇ ਦੀ।
ਆ ਆ ਸੱਠ ਦੀ ਦੇ ਦਿਓ।
ਹਾਂਜੀ ਆਹ ਉਹ ਵੀ ਕਰ ਦਾਂਗੇ ਮਾਨ ਤਾਨ ਭੈਣ ਭਰਾ ਦਾ, ਕੋਈ ਗੱਲ ਨਹੀਂ।
ਬਾਕੀ ਮੌਕੇ ਤੇ ਆਪਣੇ ਆਪ ਹੀ ਜੇ ਤੁਹਾਨੂੰ ਪਤਾ ਹੀ ਆ ਵੀ ਭੈਣ ਭਰਾ ਕੋਈ ਆਪਣੇ ਨਾਲ ਜੁੜੇ ਆ ਤੇ ਲੈਸ ਲੂਸ ਜਿਵੇਂ ਹੁੰਦੀ ਕਰਦੇ ਆ ਜੀ।
ਨਹੀਂ ਬਿਲਕੁਲ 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 ਕੋਈ ਨਹੀਂ, ਜ਼ਰੂਰ ਕਰਾਂਗੇ ਭੈਣ ਭਰਾ ਦੂਰੋਂ ਆਏ ਦਾ ਇਤਮਾਨ ਹੋਰ ਵੀ ਕਰਾਂਗੇ ਜਿੰਨੇ ਜੋਗੇ ਹੋਏ।
ਠੀਕ ਹੈ ਜੀ,
ਤੁਹਾਨੂੰ ਪਤਾ ਆਪਾਂ ਪਤਲੀ ਕਮਾਈ ਨਾ ਇਹ ਵੇਚਣੀਆਂ ਘੰਟੇ ਦੇ ਵਿੱਚ ਵਿੱਚ ਹੀ ਹੁੰਦਾ ਆਪਾਂ ਬਣਾ। ਹਾਂਜੀ
ਸਹੀ ਹੈ ਜੀ, ਸਹੀ ਹੈ। ਲਓ ਵੀ ਭਰਾਵੋ, ਵੀਰ ਲੱਖੇ ਹੋਣੀ ਵੀ ਮਾਲ ਪਾਉਂਦੇ ਆ, ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਹੁੰਦੇ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆਪਾਂ ਕਰਦੇ ਆ ਵੀ ਜਿੰਨੀ ਕੁ ਕਮਾਈ, ਜਿੰਨਾ ਕੁ ਮੁਨਾਫਾ ਵਿੱਚੋਂ ਲੈਣਾ ਹੁੰਦਾ, ਬਣਦਾ ਸਰਦਾ ਜ਼ਰੂਰ ਲੈਣਾ ਹੁੰਦਾ ਹਰੇਕ ਵਪਾਰੀ ਵੀਰ ਨੇ। ਜਾਇਜ਼ ਤੋਂ ਜਾਇਜ਼ ਪਸ਼ੂ ਦੇ ਦਿਆ ਕਰੀਏ, ਕੋਈ ਭੈਣ ਭਰਾ ਆਪਣੇ ਸੱਜਣ ਇਸੇ ਤਰ੍ਹਾਂ ਜਿਹੜੇ ਨਾਲ ਜੁੜੇ ਰਹਿਣ। ਤੇ ਅਗਲੀ ਇੱਕ ਵੱਛੀ ਤੁਹਾਨੂੰ ਦਿਖਾਉਣੇ ਆ, ਦੂਜੇ ਨੰਬਰ ਤੇ ਆ। ਤੇ ਇਹਦਾ ਕੀ ਵੇਰਵਾ ਜੀ?
ਇਹ ਵੀ ਵੀਰ ਜੀ ਦੂਜੇ ਸੂਏ ਵੈੜ ਆ।
ਦੂਸਰਾ ਸੂਆ।
ਹਾਂਜੀ ਹਾਂਜੀ
ਤੇ ਇਹ ਸਮਾਂ ਵੀਰ ਲੱਖੇ ਕਿੰਨਾ ਕੁ ਲੈਂਦੀ ਏ?
ਇਹ ਵੀਰ ਜੀ ਇਹਦੇ ਤਕਰੀਬਨ ਅੱਠਾਂ ਦਿਨਾਂ ਤੋਂ ਵੱਧ ਲੈ ਜੂਗੀ ਵੈੜ, ਫਿਕਸ ਆਰਡਰ ਤੇ ਚੰਗੀ ਵੈੜ ਇਹ ਵੀ ਬਣੂਗੀ।
ਹਵਾਨਾ ਫਿਕਸ ਆ ਪੂਰਾ ਹਨਾ?
ਬਾਕੀ ਸੀਲੀਆਂ ਸੂਲੀਆਂ ਬੇਹਿਸਾਬ ਆ ਵੇਖੋ। ਹਾਂਜੀ ਕਿਉਂਕਿ ਯਾਦ ਬਰੀਡ ਆ ਤੁਹਾਨੂੰ ਪਤਾ ਇਹਨਾਂ ਬਾਕੀ ਚੰਗਾ ਹੱਥੀਂ ਚਵਾਈ ਆ ਥਣ ਲੱਗਾ ਵੈੜ ਨੂੰ, ਭਾਵੇਂ ਐ ਦੀ ਕੋਈ ਹੱਥ ਪਾ ਕੇ ਜਿਸ ਤਰ੍ਹਾਂ ਮਰਜ਼ੀ ਲਾਤ ਨਹੀਂ ਵੈੜ ਨੂੰ ਮਾਰਨਾ ਪਤਾ ਜਿਸ ਤਰ੍ਹਾਂ ਮਰਜ਼ੀ ਕੋਈ ਹੱਥ ਉਸ ਤਰ੍ਹਾਂ ਕਰੀ ਜਾਵਾਂ।
ਹੂੰ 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 ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਕੋਈ ਚੱਜ ਚੇਤਾ ਨਹੀਂ ਕਰਮ ਵਾਲੀ ਵੀ ਲੱਤ ਵੀ ਪੁੱਟ ਜੀਗੇ। ਤੇ ਬਾਕੀ ਥਣ ਤੁਹਾਡੇ ਸਾਹਮਣੇ ਆ, ਲੇਵਟੀ ਬਹੁਤ ਸੋਹਣੀ ਆ, ਆਰਡਰ ਤੁਸੀਂ ਵੇਖ ਸਕਦੇ ਜੇ, ਲਾਏ ਬਣਾਏ ਕਾਫੀ ਪਈ ਆ, ਢਿੱਲ ਬਹੁਤ ਜ਼ਿਆਦੀ ਆ।
ਬੜੀ ਬੜੀ ਖੁੱਲੂਗੀ ਆ, ਬੜੀ ਖੁੱਲੂਗੀ ਵੈੜ ਜੇ। ਹਾਂਜੀ
ਸੋ ਫਿਕਸ ਹਵਾਨਾ ਚੱਡਾ ਰਹੂਗਾ। ਤੇ ਦੂਜਾ ਸੂਆ ਸੈਕਿੰਡ ਲੈਕਟੇਸ਼ਨ ਵਿੱਚ ਇਹ ਵੱਛੀ ਨੇ ਸੂਣਾ। ਰੰਗ ਪ੍ਰਿੰਟ ਸੋਹਣਾ ਵੱਛੀ ਦਾ, ਬਾਕੀ ਤੋਰ ਤਾਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ।
ਹਾਂਜੀ
ਬੂਥੀ ਬੱਥੀ ਸੋਹਣੀ ਆ, ਇੱਧਰ ਦੇਖੋ। ਆਹ ਲਓ ਜੀ,
ਇਹ ਠੰਡ ਠੁੰਡ ਦਾ ਕਰਕੇ ਤਾਂ ਪੂਰੀਆਂ ਲਸ਼ਕਾਈਆਂ ਨਹੀਂ, ਨਵਾਈਆਂ ਨਵਾਈਆਂ ਨਹੀਂ ਉਹਨਾਂ ਦੇ ਰੱਖਣਾ ਪੈਂਦਾ ਫਿਰ ਭੈਣ ਭਰਾ ਨੇ ਜਿਹਨੇ ਰਕਮ ਲਾਉਣੀ ਅਗਲੇ ਦੇ ਘਰ ਜਾ ਕੇ ਬਿਮਾਰ ਹੋ ਜੇ ਆਪਾਂ ਸ਼ਿੰਗਾਰ ਤੇ ਫਿਰੀਏ।
ਆ ਥੋੜਾ ਜਿਹਾ ਚਲੋ ਵੀ ਧਿਆਨ ਰੱਖਣਾ ਪੈਂਦਾ ਜ਼ਿਆਦਾ, ਕਿਉਂਕਿ ਬਿਲਕੁਲ ਜੀ, ਹਾਂ ਹਾਂ। ਬਾਕੀ ਵੱਛੀ ਦੋਸਤੋ ਬਹੁਤ ਸੋਹਣੀ ਆ, ਠੀਕ ਆ ਜੀ, ਚੰਗੀ ਆ ਵੱਛੀ, ਜਿੰਨੀ ਆ ਚੰਗੀ ਆ। ਦੂਜਾ ਸੂਆ ਤੇ ਦਿਨ ਦਿਨ ਆ ਜਿਹੜੇ ਹਜੇ ਲੈਂਦੀ ਆ, ਕੋਈ ਹਫਤਾ ਕੇ ਆਈਡੀਆ ਮੰਨ ਕੇ ਕੋਈ ਆਪਣਾ ਵੀਰ ਤੁਸੀਂ ਸੌਦਾ ਕਰ ਲਿਓ।
ਲਓ ਵੀ ਇਹਦਾ ਵੀਰ ਲੱਖੇ ਕੀ ਰਹੂਗਾ ਮੁੱਲ, ਕਿੰਨੇ ਦੀ ਦੇ ਦਿਆਂਗੇ ਅੱਜ?
ਇਹ ਵੀ ਇਹਦੀ ਜੇ ਤੇ ਵੱਛੀ ਸੂਈ ਹੁੰਦੀ ਫਿਰ ਭਾਵੇਂ ਸੱਤਰ ਅੱਸੀ ਕਰ ਲੈਂਦੇ ਇਹਦਾ ਵੀ।
ਹਾਂਜੀ,
ਇਹ ਵੀ ਸੱਠ ਦੀ ਦੇ ਦਈਏ, ਸੱਠ ਤੋਂ ਦੋ ਛੱਡ ਦਈਏ
ਸੱਠ ਤੋਂ ਹੁਣ ਸੱਠ ਸੱਠ ਨਾ ਕਰੀ ਚੱਲੀਏ ਸਾਰੀਆਂ ਤਾਂ ਵਿੱਚੋਂ ਹੋਰ ਵੀ ਛੋਟ ਛੱਪੇ ਖੁੱਲੇ ਕਰ ਦਈਏ।
ਤੇ ਕਰ ਦਈਏ ਫਿਰ ਜਿੰਨੀ ਤੁਸੀਂ ਆਂਦੇ ਉਸੇ ਕਰ ਦਿੰਦੇ ਆ।
ਹਾਂ ਹਾਂ, ਚਾਰ ਹੀ ਸੱਠ ਚ ਛੱਡ ਦੇ।
ਚਾਰ ਛੱਡ ਦਈਏ ਸੱਠ ਚੋਂ, ਛਪੰਜਾ ਹਜ਼ਾਰ ਦੀ ਵੈੜ ਦੇ ਦਈਏ, ਕੋਈ ਨਹੀਂ।
ਹਾਂ
ਹਾਂ, ਪਚਵੰਜਾ ਦੀ ਦੇ ਦਈਏ, ਬਾਕੀ ਇੱਥੇ ਨਾ ਭੈਣ ਭਰਾ ਵੀ ਜ਼ਿਆਦਾ ਦੱਬੇ ਆਣਗੇ।
ਚਲੋ ਹਾਂ, ਲਓ ਜੀ।
ਆਹ ਬਰਾਬਰ ਹੀ ਕਰਦੀ ਕੰਮ। ਇਹ ਵੀ ਗੂੰਦ ਆਉਂਦੀ ਵੱਛੀ ਦੀ ਤੇ ਤਿੱਪਾਂ ਦੇ ਭਾਵੇਂ ਜਿਸ ਤਰ੍ਹਾਂ ਮਰਜ਼ੀ ਥੱਲੇ ਮੰਜੀ ਡਾਹ ਕੇ ਕੋਈ ਬਿਠਾ ਰਵੇ ਤੇ ਵੱਛੀ ਲੱਤ ਲਾ ਕੇ ਗਾਂਹ ਫਸ਼ਾਨਾ ਕਰੂਗੀ।
ਬਾਕੀ ਟਿੱਪਣੇ ਵੀ ਦੋਸਤੋ ਆਪਾਂ ਦਿਖਾ ਦਿੰਦੇ ਆ ਨਾਲ ਦੀ ਨਾਲ ਤੁਹਾਨੂੰ। ਆਹ ਦੇਖੋ ਜੀ।
ਬਾਕੀ ਗੂੰਦ ਹੈ ਬਿਲਕੁਲ ਮਾਸਾ ਮਾਸਾ ਸਿਮਦੇ ਅਜੇ ਥਣ। ਬਾਕੀ ਥਣ ਬੰਦ ਦੀ ਆਪਾਂ ਪੂਰੀ ਤਿੱਪ ਕੇ ਭਰਾ ਕੇ ਲਿਆਂਦੀ, ਸਵੇਰੇ ਅਜੇ ਮਾਲ ਆਇਆ ਏ।
ਹਾਂ
ਹਾਂਜੀ, ਚਵਾਂ ਥਾਂ ਦਾ ਵੱਖੋ ਵੱਖਰਾ ਥੱਲੇ ਡੋਲ ਨਾ ਵਿਖਾ ਨੀਰਾ।
ਠੀਕ ਹੈ,
ਹਾਂਜੀ, ਤਿੱਪਣ ਓਕੇ ਵੀਰ ਜੀ, ਮਾਲ ਆਪਾਂ ਤਸੱਲੀ ਫੁੱਲ ਕਰਕੇ ਲਿਆ ਮਾਲ।
ਠੀਕ ਹੈ ਜੀ,
ਹਾਂਜੀ
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਵੀ ਦੋਸਤੋ ਹਾਂ ਨਾ ਜਿਹੜੀ ਪਚਵੰਜਾ ਹਜ਼ਾਰ ਦੀ ਆ, ਬਹੁਤ ਵਧੀਆ ਚੰਗੀ ਵੱਛੀ ਹੈ। ਇੱਕ ਇੱਧਰ ਤੀਜੇ ਨੰਬਰ ਤੇ ਆਪਾਂ ਆ ਜਾਈਏ ਤੇ ਇੱਕ ਬਿਲਕੁਲ ਤੁਹਾਨੂੰ ਝੋਟੀ ਹੈ ਮੱਝ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਸੂਆ ਮੇਰਾ ਵੀਰ ਆਪਦੀ ਸਮਝ ਵੇਖਣੀ ਤੁਸੀਂ, ਦੂਜੇ ਵੀ ਲੱਗਦੀ ਆ, ਬਾਕੀ ਭਰਾ ਕੇ ਇੱਕ ਦੀ ਸਮਝ।
ਲੱਗਦੀ ਦੂਜੇ ਆ ਪਰ ਤੀਜੇ ਸੂਏ ਸੂਣਾ ਜੀ ਮੱਝ ਨੇ ਓਰੀਜਨਲ ਆਪਾਂ ਲਾਗਲੇ ਪਿੰਡੋਂ ਸਰਪੰਚ ਤੋਂ ਮੱਝ ਲਈ ਆ।
ਓਰੀਜਨਲ ਜਿਹੜੀ ਹੈ ਤੀਜੇ ਸੂਏ ਸੂਗੀ। ਠੀਕ ਆ ਜੀ।
ਹਾਂਜੀ, ਆਪਣੇ ਟਿਕਾਣੇ ਘਰਾਣੇ ਤੋਂ ਮੱਝ ਆਈ ਆ, ਚੰਗੇ ਬੰਦਿਆਂ ਦੇ ਕੋਲ ਚੰਗਾ ਮਾਲ ਸਾਂਭਦੇ ਜਿਹੜੇ ਉਹਨਾਂ ਬੰਦਿਆਂ ਤੋਂ ਮੱਝ ਆਈ ਆ।
ਹਾਂ, ਬਾਕੀ ਮੱਝ ਦਾ ਵਜਨ ਵੇਟ ਚੰਗਾ, ਬਾਕੀ ਥੱਲੇ ਭਾਂਡੇ ਦੀ ਬੜੀ ਖਬਰਦਾਰ ਆ।
ਹਾਂਜੀ, ਚੰਗੇ ਜੀ ਬੰਦੇ, ਚੰਗੀ ਫਰਮ ਹੀ ਸ਼ੌਂਕ ਨਾਲ ਮਾਲ ਰੱਖਿਆ ਸੋਹਣਾ ਉਹਨਾਂ ਨੇ ਸਾਰਾ।
ਹਾਂ ਹਾਂ ਠੀਕ ਆ,
ਹਾਂਜੀ ਹਾਂਜੀ, ਤੇ ਤੁਹਾਨੂੰ ਪਤਾ ਵੀ ਚੰਗਾ ਡੰਗਰ ਤੇ ਫਿਰ ਵਿਰਲਾ ਹੀ ਲੱਭਦਾ ਕੋਈ।
ਬਿਲਕੁਲ। ਅੱਛਾ ਵੀਰ, ਗਿਣਤੀ ਦੇ ਦਿਨ ਹਜੇ ਕਿੰਨੇ ਕੁ ਬਾਕੀ ਇਹਦੇ
ਗਿਣਤੀ ਦੇ ਵੀਰ ਦਿਨ ਪੂਰੇ ਹੋ ਚੁੱਕੇ ਆ ਅੱਜ ਅੱਜ ਜਿਹੜੇ ਨਾ ਮੱਝ ਦੇ ਦਿਨ ਪੂਰੇ ਆ।
ਨਾ? ਹਾਂ ਹਾਂ, ਲੈ ਵੀ ਲਓ ਵੀ ਦੋਸਤੋ, ਥੱਲਿਓਂ ਤੁਸੀਂ ਵੇਖੋ ਬੜੀ ਖਬਰਦਾਰ ਬਣਦੀ ਜਾ ਰਹੀ ਆ।
ਹਾਂਜੀ ਹਾਂਜੀ,
ਉਹ ਆਪਾਂ ਗੱਲ ਕਰਦੇ ਨੇ ਵੀ ਜਿਵੇਂ ਬਿਲਕੁਲ ਅਗਾਂਹ ਤੋਂ ਲੈ ਕੇ ਤੇ ਬਿਲਕੁਲ ਸੂ ਤੱਕ ਲੇਵਾ ਜਿਹੜਾ ਬਣਾਈ ਖੜੀ ਆ, ਠੀਕ ਆ।
ਲੱਗਣਾ ਜੀ ਗਾਵਾਂ ਨੂੰ ਬਾਨਾ ਇਹਦੇ ਮੱਝ ਨੇ ਸੂੰਦਿਆਂ ਤੱਕ ਨਾ ਅਮਰੀਕਨ ਗਾਵਾਂ ਵਾਂਗੂ ਬਣ ਜੂਗੀ।
ਆ ਆ
ਖੋਲ ਤੇ ਲਿਆ ਪੁੱਤ, ਜਿਸ ਤਰ੍ਹਾਂ ਮਰਜ਼ੀ ਜਦੋਂ ਆਪਾਂ ਹੱਥ ਰੱਖਿਆ ਉੱਥੇ।
ਬਾਕੀ ਹੈ ਠੰਡੀ ਧੀਰੀ ਆ ਵੀ ਜਿਵੇਂ ਪੂਛਾਂ ਜਾ ਕੇ ਖਲੋਂਦੇ ਨਾ ਪਸ਼ੂ। ਆ ਹਾਂ,
ਬਾਕੀ ਗਾੜੀਆਂ ਵਿਖਾਇਓ ਵੀਰ ਜੀ, ਜਾਤ ਬਰੀਡ ਬੜੀ ਆ ਕਿਤੇ ਵਾਲ ਇੱਕ ਕਾਲੀ ਜੈਡ ਬਲੈਕ ਕਾਲੀ ਆ, ਚਾਰ ਕਵਾਲ ਆ ਪੂਛ ਤੇ ਤੇ ਚਾਰ ਵਾਲ ਤੁਹਾਨੂੰ ਪਤਾ ਛੇ ਇੰਚ ਦੀ ਵੈਸੇ ਪਾਸ ਹੋਈ ਦੀ ਆ ਤੇ ਹੈਗੀ ਮੱਝ ਨਾਮੀ ਆ।
ਆ ਇੱਕ ਰੰਗ ਨਾਲੇ ਮੈਨੂੰ ਲੱਗਦਾ ਹੈ ਵੀ ਬਿਲਕੁਲ ਬਲੈਕ ਆ, ਕੁਝ ਕੇ ਮਗਰ ਪੂਛ ਹੀ ਕੋਈ ਚਾਰ ਕਵਾਲ। ਹਾਂ ਹਾਂ,
ਹਾਂਜੀ,
ਲਓ ਜੀ, ਆਹ ਦੇਖੋ, ਠੀਕ ਆ ਜੀ। ਤੇ ਪਿਛਲੇ ਸੂਬੇ ਦਾ ਕੋਈ ਦੁੱਧ ਦਾ ਤੈਨੂੰ ਦੱਸਿਆ ਉਹਨਾਂ ਨੇ?
ਆਪਾਂ ਭਰਾ ਕੇ ਦੁੱਧ ਦਾ ਵੀਰ ਜੀ ਉਹਨਾਂ ਵੀਹ ਕਿਲੋ ਦਾ ਬੰਦੇ ਨੇ ਆਖਿਆ ਬੇਸ਼ੱਕ ਮੇਰੇ ਨਾਲ ਕੋਈ ਆਪਣਾ ਤਾਂ ਲਾਗਲੇ ਪਿੰਡੋਂ ਸਰਪੰਚ ਤੋਂ ਮੱਝ ਲਈ ਆ, ਉਹ ਕਹਿੰਦਾ ਵੀਹ ਕਿਲੋ ਝੋਟੀ ਥੱਲੇ ਦੋ ਸੂਏ ਚਾਹ ਦੁੱਧ, ਤੇ ਮੈਨੂੰ ਕੋਈ ਡਰ ਡੁੱਕਰ ਨਹੀਂ ਗਾ, ਮੈਂ ਸਵਾ ਕੇ ਵੇਚ ਸਕਦਾ ਵਾਂ।
ਚੋਂਦੇ ਰਹੇ।
ਤੇ ਚਲੋ ਤੁਸੀਂ ਆਏ ਜੇ ਅਸੀਂ ਜੋ ਫਿਰ ਜ਼ੋਰ ਪਾਇਆ ਵੀ ਨਹੀਂ ਹੁਣ ਦੇ ਦੇ, ਅਸੀਂ ਕੋਈ ਗੱਲ ਨਹੀਂ, ਜਾ ਕੇ ਆਪਦਾ ਵੀ ਅਸੀਂ ਵੀ ਸੇਕ ਲੈ ਲਾਂਗੇ ਯਾਰ ਪਾਣੀ ਹੱਥ ਦੇਖਦਾ।
ਹੂੰ ਹੂੰ ਬਿਲਕੁਲ।
ਹਾਂਜੀ ਤੇ
ਲਓ ਵੀ ਦੋਸਤੋ, ਦੋਸਤੋ ਪਿਛਲੇ ਸੂਬੇ ਵੀਹ ਕਿਲੋ ਦੀ ਤਸੱਲੀ ਦਿੱਤੀ ਗਈ ਆ ਮਾਲਕ ਦੁਆਰਾ, ਜਿੱਥੋਂ ਵੀ ਇਹ ਕਰਮਾਂ ਲਈ ਖਰੀਦੀ ਆ।
ਹਾਂਜੀ ਹਾਂਜੀ, ਚੰਗੀ ਕੋਈ ਭੈਣ ਭਰਾ ਸਾਂਭ ਕਰਦੇ ਤੇ ਭਾਵੇਂ ਚਲੋ ਪਲੱਸ ਹੀ ਹੋ ਜੇ, ਪਰ ਅਠਾਰਾਂ ਕਿਲੋ ਦਾ ਆਪਾਂ ਦੋ ਕਿਲੋ ਘੱਟ ਦੱਸ ਕੇ ਦੱਸਦੇ ਹਾਂ। ਹਾਂਜੀ, ਝੋਟੀ ਦਾ ਲਿਆ ਪੁੱਤ ਬਾਹਰ ਨੂੰ ਖੋਲ ਕੁੱਤਾ,
ਹੂੰ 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 ਠੀਕ ਆ। ਲਓ ਵੀਰ ਦਿਖਾਈਏ ਤੋੜ ਕੇ। ਸੋ ਬਿਲਕੁਲ ਚੌੜਾ ਪਿੱਠ ਪੂੜਾ, ਵਜਨ ਵੇਟ ਤੁਹਾਨੂੰ ਆਪਾਂ ਪੂਰਾ ਦਿਖਾਉਣੀ ਇੱਧਰ ਬਾਹਰ ਕੱਢ ਕੇ। ਵਜਨ ਵੇਟ ਕਮਾਲਾਂ ਹੋਈਆਂ ਪਈਆਂ ਨੇ, ਠੀਕ ਆ ਜੀ। ਤੇ ਲੰਬਾਈ ਲੰਬੂਈ ਮੈਂ ਇਹਦੀ ਚੈੱਕ ਕਰਿਓ ਤੁਸੀਂ, ਹਾਈਟ ਕੱਦ ਪੂਰਾ, ਕੋਈ ਛੋਟੀ ਨਹੀਂ ਗੀ। ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ ਤੇ ਬੇਧੜਕ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਚੌੜਾ ਪਿੱਠ ਪੂੜਾ ਵੱਡੇ ਕੱਦ ਬੁੱਤ ਦੇ ਵਿੱਚ। ਆਹ ਦੇਖੋ,
ਰੋਕ ਲਾ ਰੋਕ ਲਾ ਮੜੀ।
ਇਹ ਇਹ
ਸੋ ਬਿਲਕੁਲ ਇੱਕ ਸਾਰ ਪੱਧਰ ਲੇਵਾ। ਤੇ ਆਹ ਜਿਹੜੀ ਤੁਹਾਨੂੰ ਥੋੜਾ ਜਿਹਾ ਆਪਾਂ ਦੂਰੀ ਤੋਂ ਵੀ ਦਿਖਾ ਦਈਏ।
ਕੋਈ ਲੋਸ਼ਨ ਲੋਸ਼ਨ ਨਹੀਂ, ਜਿੱਥੇ ਡੱਕ ਦੀ ਸੰਗਲ ਸੁੱਟ ਕੇ ਭਾਵੇਂ ਜੋ ਮਰਜ਼ੀ ਕਰੀ ਜਾਣ, ਜਿਆਦੀ ਨਾ ਮਤਲਬ ਸੀਲੀਆਂ ਸੂਲੀਆਂ ਜਿਆਦੀਆਂ ਮੱਝ 'ਚ।
ਹਾਂ ਹਾਂ, ਲੈ ਇਹ ਤਾਂ ਉਹ ਗੱਲ ਬੁੱਕਲ 'ਚ ਸੌਣ ਵਾਲੀ ਗੱਲ ਹੀ ਹੈ।
ਮੈਂ ਨਾ ਜੀ ਬਾਕੀ ਜਿਹੜੇ ਭੈਣ ਭਰਾ ਵੀਡੀਓ ਵੇਖਦੇ ਉਹ ਆਪਣੇ ਨਾਲ ਜ਼ਿਆਦਾ ਜਾਣਕਾਰ ਆ, ਗੇੜੇ ਕਢਾਏ ਇਹਨਾਂ ਦੇ।
ਇੱਕ ਦੋ ਵਾਰੀ ਗੇੜੇ ਕਢਾ ਦਈਏ ਇਹਨੂੰ, ਆ ਤੋੜ ਕੇ ਦਿਖਾ ਦਈਏ ਵੀਰਾਂ ਨੂੰ। ਲਓ ਵੀ ਹੈ ਠੰਡੀ ਧੀਰੀ ਆ ਦੋਸਤੋ, ਰੱਸਾ ਉੱਪਰ ਸੁੱਟਤਾ ਆ, ਸੰਗਲ ਉੱਪਰ ਸੁੱਟਤਾ ਸੀਗਾ, ਜਿੱਥੇ ਮਰਜ਼ੀ ਖਿਲਾਰ ਲਗੇ, ਕੋਈ ਕਾਲ ਨਹੀਂ, ਕੋਈ ਸ਼ੂਕਰ ਪੁਣਾ ਨਹੀਂ ਹੈਗਾ ਇਸ ਮਹਿ ਦੇ ਵਿੱਚ। ਠੰਡੀ ਧੀਰੀ ਸੀਲ ਸਲੱਗ, ਉਹ ਗੱਲ ਵੱਖਰੀ ਆ। ਬਾਕੀ ਹੈ ਦੁਧਾਰੂ ਆ, ਠੀਕ ਆ ਜੀ। ਦੁੱਧ ਵਾਲੀ ਮਹਿ ਆ, ਜੋ ਜਿੰਨੀ ਕੁ ਤਸੱਲੀ ਤੁਹਾਨੂੰ ਦਿੱਤੀ ਆ ਵੀਰ ਨੇ, ਜਿੱਥੋਂ ਪਿੱਛੋਂ ਖਰੀਦੀ ਆ, ਉਸ ਅਕੋਰਡਿੰਗ ਤੁਸੀਂ ਵੇਖ ਲਿਓ। ਇੱਕ ਰੰਗ ਆ ਬਿਲਕੁਲ ਬਲੈਕ, ਕੋਈ ਦੋ ਚਾਰ ਪਿੱਛੇ ਵਾਲ ਜਿਹੜੇ ਪੂਛ ਤੇ ਵਾਈਟ ਆ। ਤੇ ਬਾਕੀ ਵਿਰਲਵੰਡ ਆਪਸੀ ਥਣਾਂ ਦੀ ਬਹੁਤ ਜ਼ਿਆਦੀ ਆ, ਚੰਗੇ ਵਿਰਲਵੰਡ ਦੇ ਉੱਪਰ ਥਣ ਲੱਗਾ।
ਐ ਆਪਾਂ ਵੀ ਰਾਸਤਾਂ ਫੁੱਲ ਤਸੱਲੀ ਕਰਕੇ ਮੱਝ ਲਈ ਆ, ਪਰ ਫਿਰ ਵੀ ਉਹਨੇ ਬੰਦੇ ਨੇ ਆਖਿਆ ਵੀ ਭਾਰ ਦੀ ਤੇ ਥਣਾਂ ਦੀ ਮੇਰੀ ਗਰੰਟੀ ਆ, ਤੇ ਆਪਾਂ ਵੀ ਦਿੰਦੇ ਆ, ਆਪਾਂ ਨੂੰ ਪਤਾ ਇਸ ਚੀਜ਼ ਦਾ।
ਹੂੰ ਹੂੰ
ਐ ਕਿਤੇ ਭਾਰ ਭੂਰ ਜਿੱਥੇ ਮਰਜ਼ੀ ਜਾ ਕੇ ਬੰਦਾ ਕੋਈ ਮੱਝ ਮੱਝ ਬੰਨ੍ਹਦੇ ਕਿਤੇ ਨਾਮੋ ਨਿਸ਼ਾਨ ਨਹੀਂ ਇਹ ਗੱਲ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਚੰਗੀ ਐ, ਤੱਪੜ ਤੁੱਪੜ ਮੋਘਿਆਂ ਨੂੰ ਵਰੂਗੀ ਮੱਝ।
ਸੋ ਬਾਕੀ ਦੋਸਤੋ ਉਮੀਦ ਕਰਦੇ ਆ ਵੀ ਜਿੱਡੀ ਕੁ ਸ਼ੈ ਤੁਹਾਨੂੰ ਦਿਸ ਰਹੀ ਆ, ਓਡੀ ਸ਼ੈ ਇੱਥੇ ਆਣ ਕੇ ਨਿਕਲੇਗੀ ਵੀ, ਠੀਕ ਆ। ਵੀ ਇਹ ਨਹੀਂ ਵੀ ਵੇਖ ਵੱਡੀ ਲਈ ਆ ਜਾਂ ਵੇਖ ਛੋਟੀ ਲਈ ਤੇ ਕੋਈ ਦਰਮਿਆਨੀ ਨਿਕਲ ਆਊਗੀ। ਵਾਧਾ ਕਾਦਾ ਨਾਰਮਲੀ ਆਪਾਂ ਜਿਹੜੀਆਂ ਵੱਡੀਆਂ ਮੱਝਾਂ ਝੋਟਾਂ ਝੋਟੀਆਂ ਤੁਹਾਨੂੰ ਦਿਖਾਉਣੇ ਆ, ਉਦੋਂ ਹੀ ਦੱਸ ਦਿੰਦੇ ਆ ਵੀ ਵੱਡੀ ਆ ਤੇ ਵੱਡੀ ਸ਼ੈ ਆ, ਠੀਕ ਆ ਜੀ। ਸੋ ਟਿੱਪ ਕੇ ਆਪਣੀ ਤਸੱਲੀ ਕਰ ਲਿਓ, ਬਾਕੀ ਭਾਰ ਪਿੱਛੇ ਦੀ ਗਰੰਟਡ ਆ, ਤਸੱਲੀ ਆ ਪੂਰੀ, ਠੀਕ ਆ। ਤੇ ਦਿਨ ਖੁੱਲੇ ਲੈਂਦੀ ਆ, ਜੇ ਅੱਠ ਲੈ ਜੇ ਸੱਤ ਲੈ ਜੇ, ਬਣੂਗੀ ਪੂਰਾ ਜੇ, ਠੀਕ ਆ ਜੀ।
ਇਹਦਾ ਰਸ ਉਹਨਾਂ ਦੇ ਦੱਸੇ ਮੁਤਾਬਕ ਵੀਰ ਹੋ ਗਿਆ ਟਾਈਮ ਪੂਰਾ। ਇਹ ਬਹੁਤੇ ਮਾੜਿਆਂ ਡੰਗਰਾਂ ਨੂੰ ਇੱਥੋਂ ਟੋਏ ਨਹੀਂ ਪਾਉਣੇ ਇਹਨੇ ਬਹੁਤੇ ਜ਼ਿਆਦੇ।
ਹਾਂ ਹਾਂ
ਇਹਨੂੰ ਬਸ ਤਿਆਰ ਹੋਈ ਮੱਝ ਸੂਈ ਪੈਣਾ, ਭਾਵੇਂ ਭਲਕੇ ਸੂਈ, ਪਰ ਅੱਜ ਅੱਜ ਹਾਂਜੀ ਖੜਵੇ ਵਾਲੀ।
ਆਹਾ ਆ ਬਾਕੀ ਢਲਕਵੇਂ ਪੁੱਠੇ ਵਾਲੀ ਨਹੀਂ, ਖੜਵੇ ਪੁੱਠੇ ਵਾਲੀ ਆ।
ਹਾਂਜੀ
ਪਿੱਛੋਂ ਤੁਸੀਂ ਵੇਖ ਸਕਦੇ ਹੋ ਪੁੱਠਾ ਪੱਠਾ ਦੋਸਤੋ ਬਿਲਕੁਲ ਇੱਕ ਸਾਰ ਹੀ ਆ, ਠੀਕ ਆ ਜੀ। ਆ ਖੁੱਡਿਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬੈਕ ਸਾਈਡ ਪੂਛ ਤੱਕ ਤੁਸੀਂ ਮਾਰੋਗੇ ਝਾਤ ਤੇ ਇੱਕ ਬਰਾਬਰ ਹੀ ਆ, ਖੜਵੇ ਪੁੱਠੇ ਦੀ ਆ। ਤੇ ਬਾਕੀ ਨਿੱਗਰ ਪੂਰੀ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ। ਤੇ ਬਾਕੀ ਤੁਹਾਨੂੰ ਜਿਹੜੀ ਚੀਜ਼ ਦਿਸਣ ਹੀ ਡਈ ਆ ਕਿ ਸ਼ੈ ਕੀ ਆ। ਤੇ ਦੁੱਧ ਦੋਸਤੋ ਬਾਕੀ ਸੇਵਾ ਦਾ ਤੇ ਕਰਮਾਂ ਵਾਲੀ ਹੈ, ਚੰਗੇ ਕਰਤੂਤ ਵਾਲੀ ਆ, ਚੰਗੇ ਦੁੱਧ ਵਾਲੀ ਆ। ਤੇ ਓਵਰਆਲ ਆਪਾਂ ਇੱਕ ਵਾਰੀ ਤੁਹਾਨੂੰ ਆਲ ਰਾਊਂਡ ਤੋਂ ਸਾਰੇ ਪਾਸਿਓਂ ਦਿਖਾ ਦਿੰਦੇ ਆ। ਠੀਕ ਹੈ ਜੀ, ਮੋੜ ਲਓ, ਘੁਮਾ ਲਓ।
ਲੈ ਜਾ, ਕੋਈ ਬੰਦ ਇੱਥੇ ਬੰਦ ਵਾ, ਕੋਈ ਚੱਕਰ ਨਹੀਂਗਾ, ਜਿੱਥੇ ਖਲੋਣ ਜਿੱਥੇ ਜਿੱਥੇ ਦੀ ਇੱਛਾ ਉੱਥੇ ਖਲੋਣ ਦੇ ਨੂੰ।
ਆਹ ਕੋਈ ਨੀ ਜਿੱਥੇ ਆਹ ਹਾਂ ਤੇ ਥੱਲਿਓਂ ਆਪਾਂ ਵੇਖੀਏ ਤਾਂ ਬੜੀ ਵਧੀਆ ਬਣਦੀ ਜਾਂਦੀ ਹੈ ਜੀ, ਕੋਈ ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਹੋ ਜੂ ਤਿਆਰ।
ਸਾਰੀ ਵੀਰ ਜੀ ਮੱਝ। ਹਾਂਜੀ ਹਾਂਜੀ, ਸਾਰੀ ਪੂਰੀ ਆ ਜੀ।
ਲਓ ਵੀ ਇਹ ਦੋਸਤੋ ਇੱਕੋ ਇੱਕ ਜਿਹੜੀ ਮੱਝ ਵੀਰ ਦੇ ਕੋਲ ਅੱਜ ਆਈ ਆ, ਸੋ ਕਾਫੀ ਚੰਗੀ ਸਪੈਸ਼ਲ ਚੀਜ਼ ਆ ਤੇ ਜਿਹੜੇ ਵੀਰ ਪਾਰਕੂ ਆ ਉਹਨਾਂ ਨੂੰ ਵੇਖਦਿਆਂ ਸਰ ਪਤਾ ਲੱਗ ਹੀ ਜਾਣਾ ਵੀ ਸੋਹਣਾ ਦੁੱਧ ਚਵਾ ਜੂਗੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹਦਾ ਲੱਖੇ ਵੀਰ ਕੀ ਮੁੱਲ ਕਰਦੇ ਪਏ, ਦਵਾਂਗੇ ਕਿੰਨੇ ਦੀ ਇਹ?
ਇਹਦਾ ਵੀਰ ਜੀ ਨਾ ਤੇ ਕੋਈ ਦੋ ਕਰਨਾ ਨਾ ਪੌਣੇ ਦੋ ਕਰਨਾ।
ਆਹ
ਬਾਹਰ ਚਲੋ ਆਪਾਂ ਵੀ ਫਿਰ ਕੇ ਵੇਖਿਆ ਮੇਲਾ, ਭੈਣ ਭਰਾ ਵੀ ਜਿਹੜਾ ਸ਼ੌਕੀਨ ਆ ਉਹਨਾਂ ਨੂੰ ਪਤਾ ਹੀ ਆ ਡੰਗਰਾਂ ਐਡਿਆਂ ਵੱਡਿਆਂ ਡੰਗਰਾਂ ਦਾ ਵੱਡਾ ਹੀ ਮੁੱਲ ਆ।
ਆਹ ਹੂੰ
ਤੇ ਆਪਾਂ ਨਾ ਤੇ ਕੋਈ ਦੋ ਕਰਨਾ ਨਾ ਪੌਣੇ ਦੋ ਕਰਨਾ, ਆਪਾਂ ਡੇਢ ਨਹੀਂ ਜੇ ਕਰਨਾ ਇਹਦਾ।
ਆਹ
ਇੱਕ ਚਾਲੀ ਦੀ ਮੱਝ ਦੇ ਦਾਂਗੇ, ਇੱਕ ਲੱਖ ਚਾਲੀ ਹਜ਼ਾਰ ਦੀ ਮੱਝ ਦੇ ਦਾਂਗੇ।
ਇੱਕ ਚਾਲੀ ਦੀ।
ਹਾਂਜੀ, ਇੱਕ ਚਾਲੀ ਚੋਂ ਮਾਨਤਾਨ ਕਰ ਦਾਂਗੇ, ਚਾਰ ਹਜ਼ਾਰ ਰੁਪਏ ਛੱਡ ਦਾਂਗੇ, ਪੰਜ ਹੀ ਛੱਡ ਦੋ, ਇੱਕ ਲੱਖ ਪੈਂਤੀ ਹਜ਼ਾਰ ਦੀ ਮੱਝ ਦੇ ਦਾਂਗੇ ਆਪਾਂ।
ਠੀਕ ਹੈ ਜੀ। ਹਾਂ ਪੈਂਤੀ ਦੀ। ਲਓ ਵੀ
ਹਾਂਜੀ, ਵੀਹ ਕਿਲੋ ਵਾਲੀ ਮੱਝ ਜਿਹੜਾ ਕੋਈ ਭੈਣ ਭਰਾ ਤੱਕ ਕੇ ਆਪਦੀ ਖੜੇ ਤੇ।
ਠੀਕ ਆ। ਲਓ ਵੀ ਇਹ ਦੋਸਤੋ ਪੈਂਤੀ ਦੀ ਅੱਜ ਤੁਹਾਨੂੰ ਮਿਲ ਜੂਗੀ, ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ,
ਹਾਂ ਨਾ ਡਿਮਾਂਡ ਕਰਨ ਨੂੰ ਜੋ ਮਰਜ਼ੀ ਵੀਰਾਂ ਦਾ ਵੀ ਆਪਾਂ ਕਰ ਸਕਦੇ ਹਾਂ, ਕੋਈ ਸੱਠ ਵੀ ਕਰ ਲਾਂਗੇ, ਦੋ ਲੱਖ ਵੀ ਕਰ ਲਾਂਗੇ।
ਕਿਉਂਕਿ ਬਾਜ਼ਾਰ ਤੁਰਿਆ ਵਾ, ਬਾਹਰ ਜਾ ਕੇ ਵੇਖੀਏ ਤੇ ਦੋ ਦੋ ਲੋਕੀ ਕਰੀ ਜਾਂਦੇ ਆ, ਪਰ ਆਪਾਂ ਨੂੰ ਤੁਹਾਨੂੰ ਪਤਾ ਫਿਰ ਇਹੋ ਜਿਹੇ ਆਪਣੀ।
ਠੀਕ ਆ ਜੀ। ਆ ਬਿਲਕੁਲ ਜੀ ਬਿਲਕੁਲ। ਦਰਮਿਆਨੀਆਂ ਜਿਹੜੀਆਂ ਮੱਝਾਂ ਜਿਆਦੀਆਂ ਮੈਨੂੰ ਲੱਗਦਾ ਸੂਇਆਂ ਦੇ ਵਿੱਚ, ਚਲੋ ਉਹਨਾਂ ਦਾ ਵੀ ਆਪੋ ਆਪਣੀ ਕਿਸੇ ਦੀ ਇੱਛਾ ਹੁੰਦੀ ਵੈਸੇ ਤੇ ਮੁੱਲ ਕਰਦੇ ਆ ਵੀਰ, ਪਰ ਇਹ ਦੋਸਤੋ ਇੱਕ ਪੈਂਤੀ ਦੀ ਤੁਹਾਨੂੰ ਅੱਜ ਯੈਸ ਨੂੰ ਮਿਲ ਜੂਗੀ।
ਬਿਲਕੁਲ ਬਿਲਕੁਲ ਜੀ। ਹਾਂਜੀ,
ਬਾਕੀ ਮੈਂ ਚੰਗੀ ਆ, ਸਾਫ ਸੁਥਰੀ ਆ, ਜਿੰਨੀ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੱਤੀ ਆ। ਇਸ ਤੋਂ ਬਾਅਦ ਇੱਕ ਲੱਖੇ ਵੀਰ ਇੱਧਰਲੇ ਬੰਨੇ ਆਪਾਂ ਚੱਲਦੇ ਹਾਂ ਤੇ ਇੱਕ ਗੱਡੀ ਦਾ ਤੁਸੀਂ ਵੇਰਵਾ ਪਾਇਆ ਸੀਗਾ ਬਾਰਾਂ, ਬਾਕੀ ਕਿੰਨਾ ਕੁ ਜਿਹੜਾ ਇੰਜਣ ਆ, ਕੀ ਇਹਦੀ ਸਥਿਤੀ ਆ ਪੂਰੀ, ਤੇ ਆਜੋ ਜੀ ਕਰੀਏ ਗੱਲਬਾਤ।
ਛੇ ਛੇ ਨਾ ਨੌ
ਅੱਛਾ ਜੀ, ਇਹ ਭਾਜੀ ਨੋਵਾ ਗੱਡੀ ਆਪਣੇ ਕੋਲ ਆ ਤੇ ਨੌ ਮਾਡਲ ਆ ਜੀ।
ਆ, ਨੋਵਾ ਗੱਡੀ ਵੀਰ ਨੌ ਮਾਡਲ ਹੈ। ਹਾਂਜੀ, ਜਾਣਕਾਰੀ ਪੂਰੀ ਲੈ ਲਈ
ਆ ਲੈ। ਅੱਛਾ ਜੀ,
ਸਤਿ ਸ਼੍ਰੀ ਅਕਾਲ ਜੀ।
ਕਿਉਂਕਿ ਇਹੋ ਚਲਾਉਂਦੇ ਇਹਨਾਂ ਨੂੰ ਪਤਾ ਤੇ
ਸਤਿ ਸ੍ਰੀ ਅਕਾਲ ਭਾਜੀ, ਠੀਕ ਠਾਕ?
ਹਾਂਜੀ ਹਾਂਜੀ।
ਅੱਛਾ ਭਾਜੀ, ਆਪਣੀ ਗੱਡੀ ਆਪਣੇ ਕੋਲ ਆ, ਆਪਣੇ ਨਾਮ ਹੋਈ ਆ ਜਾਂ ਐਫੀਡੇਵਿਟ ਤੇ ਆਉਂਦੀ ਆ?
ਨਹੀਂ ਜੀ, ਇਹ ਆਪਣੇ ਨਾਂ ਆ ਗੱਡੀ।
ਅੱਛਾ ਜੀ,
ਇਹ ਦੋ ਹਜ਼ਾਰ ਨੌ ਮਾਡਲ ਆ।
ਦੋ ਹਜ਼ਾਰ ਨੌ ਮਾਡਲ ਆ।
ਇਹ ਉਨੱਤੀ ਤੱਕ ਪਾਸਿੰਗ ਪਾਸਿੰਗ ਕਰਾਈ ਹੈ ਇਹਦੀ।
ਠੀਕ ਹੈ ਜੀ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਆ।
ਹਾਂਜੀ ਹਾਂਜੀ।
ਬਾਕੀ ਉਹ
ਠੀਕ ਆ ਜੀ,
ਚਾਰੇ ਅਲੋਏ ਵੀਲ ਓਰੀਜਨਲ ਆ, ਨਾਲ ਦੇ ਹੀ ਆ,
ਕਿੱਦਾਂ ਚੱਲ ਪੂਰੀ।
ਠੀਕ ਹੈ ਜੀ।
ਤੇ ਚਾਰੇ ਟਾਇਰ ਨਵੇਂ ਜੀ।
ਚਾਰੇ ਟਾਇਰ ਨਵੇਂ ਸੀਐਟ ਦੇ।
ਹਾਂਜੀ ਬਿਲਕੁਲ। ਇਹ ਕੈਲੀ ਦਾ ਜੋੜੀ ਅਗਲੀ ਕੈਲੀ ਦੀ ਆ, ਇਹ ਬ੍ਰਿਸਟੋਨ ਦੇ ਆ ਪਿੱਛੇ।
ਅਗਲੀ ਜੋੜੀ ਉਹ ਕੈਲੀ ਦੀ ਆ, ਪਿਛਲੇ ਬ੍ਰਿਜਸਟੋਨ ਦੇ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਲਓ ਦੋਸਤੋ ਆਹ ਜੋੜੀ ਹੈ ਟਾਇਰਾਂ ਦੀ, ਬਿਲਕੁਲ ਨਵੀਂ ਜੋੜੀ ਹੈ। ਮੈਨੂੰ ਲੱਗਦਾ ਵੀ ਟਾਇਰ ਪਾਉਣ ਤੋਂ ਬਾਅਦ ਚੱਲੇ ਵੀ ਥੋੜੇ ਕਿਲੋਮੀਟਰ ਹੀ ਹੋਣੇ।
ਚੱਲੇ ਆ ਜੀ, ਕੁਝ ਵੀ ਮ- ਵੱਡੀ ਗੱਲ ਹਜ਼ਾਰ ਕਿਲੋਮੀਟਰ ਚੱਲੇ ਸਾਰੇ।
ਲਓ ਵੀ ਹਜ਼ਾਰ ਕਿਲੋਮੀਟਰ ਦੋਸਤੋ ਇੱਕ ਵਾਰੀ ਆ ਟਾਇਰ ਜਿਹੜੇ ਨਵੇਂ ਚੜਵਾਏ ਆ, ਠੀਕ ਹੈ ਜੀ, ਚੱਲੇ ਆ ਹਜ਼ਾਰ ਕਿਲੋਮੀਟਰ। ਬਾਕੀ ਆਲ ਰਾਊਂਡ ਤੋਂ ਆਪਾਂ ਤੁਹਾਨੂੰ ਜਿਹੜੀ ਇਹਦੀ ਕੰਡੀਸ਼ਨ ਦਿਖਾ ਦਿੰਦੇ ਆ ਗੱਡੀ ਦੀ। ਇਨੋਵਾ ਦੋ ਹਜ਼ਾਰ ਨੌ ਮਾਡਲ ਆ ਤੇ ਨੰਬਰ ਪੀ ਬੀ ਤੇਰਾਂ, ਇਹ ਕਿਹੜੀ ਜਗ੍ਹਾ ਦਾ ਤੁਸੀਂ?
ਪੀ ਬੀ ਤੇਰਾਂ ਸੰਗਰੂਰ ਦਾ ਨੰਬਰ।
ਸੰਗਰੂਰ ਦਾ ਨੰਬਰ ਆ ਜੀ। ਆਹ ਦੇਖੋ,
ਅੰਦਰੋਂ ਭਾਜੀ ਵਿਖਾ ਦਿਓ।
ਬਿਲਕੁਲ ਜੀ ਬਿਲਕੁਲ, ਆਹ ਦੇਖੋ ਜੀ, ਠੀਕ ਹੈ ਜੀ। ਦੋ ਪੁਆਇੰਟ ਪੰਜ ਜਿਹੜਾ ਦੋਸਤੋ ਹੈਗਾ ਵੇਰੀਐਂਟ ਇਹ ਟੋਇਟਾ ਇਨੋਵਾ ਵਾਲਿਆਂ ਦਾ ਤੇ ਦੋ ਹਜ਼ਾਰ ਨੌ ਮਾਡਲ ਦਾ।
ਵੀਹ ਮਾਡਲ ਆ।
ਬਾਕੀ ਤੁਹਾਨੂੰ ਅੰਦਰੋਂ ਆਪਾਂ ਦਿਖਾ ਦਿੰਨੇ ਆ, ਇੰਟੀਰੀਅਰ ਦਿਖਾ ਦਿੰਨੇ ਆ, ਬਾਕੀ ਸ਼ੀਟ ਕਵਰ ਦਿਖਾ ਦਿੰਨੇ ਆ।
ਥੱਲੇ
ਮੈਟਿੰਗ ਮੂਟਿੰਗ ਹੋਈ ਹੈ ਪ੍ਰੋਪਰ ਜੀ ਸਾਰੀ।
ਸਾਰੀ ਪ੍ਰੋਪਰ ਹੋਈ ਹੈ, ਮੈਟਿੰਗ ਵੀ ਹੋਈ ਹੈ, ਸੀਟ ਕਵਰ ਵੀ ਪਿਆ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਬਾਕੀ ਦੋਸਤੋ ਬਹੁਤ ਵਧੀਆ ਚੰਗੇ ਸ਼ੀਟ ਕਵਰ ਨੇ, ਜਿੱਦਾਂ ਆਪਾਂ ਨਾਰਮਲੀ ਇੱਕ ਲਗਜ਼ਰੀ ਗੱਡੀਆਂ ਦੇ ਵਿੱਚ ਦੇਖਦੇ ਹਾਂ। ਆਹ ਸ਼ੀਟ ਕਵਰ ਆ, ਠੀਕ ਹੈ ਜੀ, ਸੱਤ ਸੀਟਰ ਗੱਡੀ। ਤੇ ਬਾਕੀ ਚੱਲੀ ਭਾਜੀ ਜੈਨੂਅਨ ਕਿੰਨੀ ਹੋਊਗੀ ਓਰੀਜਨਲ ਜਿਹੜੀ ਇਹ?
ਇਹ ਭਾਜੀ ਢਾਈ ਕੁ ਲੱਖ ਰੁਪਏ ਚੱਲੀ ਹੈ।
ਢਾਈ ਲੱਖ ਦੇ ਨੇੜੇ ਤੇੜੇ ਚੱਲੀ ਆ। ਦੋ ਹਜ਼ਾਰ ਨੌ ਮਾਡਲ ਅਕਸਰ ਕਿਉਂਕਿ ਵੱਡੀਆਂ ਗੱਡੀਆਂ ਨੇ, ਮੈਨੂੰ ਲੱਗਦਾ ਵੀ ਜ਼ਿਆਦਾ ਆਪਾਂ ਟਰੈਵਲ ਦੇ ਵਿੱਚ ਜਾਂ
ਹਾਂਜੀ, ਇਹਨੂੰ ਭਾਜੀ ਭਾਵੇਂ ਦਸ ਲੱਖ ਇਹਦਾ ਇੰਜਣ ਚੱਲ ਜੇ, ਇਹਨੂੰ ਕੋਈ ਵੀ ਫਰਕ ਨਹੀਂ ਪੈਂਦਾ, ਜਿੰਨਾ ਇੰਜਣ ਬਹੁਤ ਹੈਵੀ ਹੈ।
ਨਾਲੇ ਇੰਜਨ ਬੜੇ ਤਕੜੇ ਇਹਨਾਂ ਦੇ। ਹਾਂਜੀ ਬਿਲਕੁਲ। ਲਓ ਦੋਸਤੋ ਇਹ ਡੈਸ਼ਬੋਰਡ ਜਿਹੜਾ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਤੋ ਬਾਕੀ ਏਸੀ ਹੀਟਰ ਦੀ ਓਕੇ ਆ, ਏਸੀ ਹੀਟਰ ਵਧੀਆ ਚੱਲਦਾ, ਕੰਡੀਸ਼ਨ ਔਨ ਕੰਡੀਸ਼ਨ ਹੀ ਨਾ।
ਹਾਂਜੀ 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 ਹਾਂਜੀ, ਵਧੀਆ ਵਧੀਆ ਔਨ ਕਰੀ।
ਠੀਕ ਹੈ ਜੀ। ਬਾਕੀ ਇੰਜਨ ਗੇਅਰ ਦੀ ਪ੍ਰੋਪਰ।
ਮੈਂ ਨਾ ਆਪਾਂ ਗਰੰਟੀ ਦਾਂਗੇ ਇੰਜਨ ਗੇਅਰ।
ਠੀਕ ਹੈ ਜੀ। ਲਓ ਦੋਸਤੋ ਇਹ ਅੰਦਰ ਦਾ ਜਿਹੜਾ ਇੰਟੀਰੀਅਰ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਆਪਾਂ ਸ਼ੀਟ ਕਵਰ ਦਿਖਾਇਆ, ਮੈਟਿੰਗ ਹੋਈ ਆ, ਸ਼ੀਟ ਕਵਰ ਨਿਊ ਹੀ ਆ। ਸੋ ਸਟਾਰਟਿੰਗ ਵੇਖ ਲਓ, ਇੱਕ ਵਾਰੀ ਬੋਨਟ ਚੱਕਦੇ ਆ ਜੀ।
Bluetooth mode.
ਸੋ ਇਨੋਵਾ ਗੱਡੀ ਜਿਹੜੀ ਦੋਸਤੋ ਸੰਗਰੂਰ ਨੰਬਰ, ਇਹ ਭਾਜੀ ਨੂੰ ਸੇਲ ਕਰਦੇ ਆ, ਠੀਕ ਹੈ ਜੀ। ਸੋ ਇਹਨਾਂ ਦੇ ਨਾਮ ਤੇ ਬਾਕੀ ਇੱਕ ਵਾਰੀ ਤੁਸੀਂ ਆਹ ਕੰਡੀਸ਼ਨ ਵੇਖ ਲਓ, ਠੀਕ ਹੈ ਜੀ। ਆਹ ਦੇਖੋ ਐਮਰੋਨ ਦੀ ਬੈਟਰੀ ਆ ਤੇ ਬੈਟਰੀ ਦੀ ਜਿਹੜੀ ਕੰਡੀਸ਼ਨ ਆ ਤੁਸੀਂ ਵੇਖ ਲਓ। ਸਰਵਿਸ ਸਰਵਿਸ ਭਾਜੀ ਡਨ ਆਪਣੇ ਵੱਲੋਂ ਵੈਸੇ?
ਸਰਵਿਸ ਹੋਈ ਹੈ ਭਾਜੀ, ਟਾਈਮਿੰਗ ਬੈਲਟ ਪਵਾਈ ਹੈ, ਫੈਨ ਬੈਲਟ ਪਈ ਹੈ, ਸਰਵਿਸ ਹੋਈ ਹੈ, ਜੋੜੀ ਟਾਇਰਾਂ ਦੀ ਵੀ ਹੁਣ ਨਵੀਂ ਪਵਾਈ ਹੈ।
ਹਾਂ ਹਾਂਜੀ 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 ਠੀਕ ਹੈ ਜੀ,
ਇੰਜਨ ਗੇਅਰ ਦੀ ਆਪਾਂ ਗਾਰੰਟੀ ਦਾਂਗੇ, ਕੋਈ ਵੀ ਨੁਕਸ ਹੋਵੇ।
ਠੀਕ ਹੈ। ਬਾਕੀ ਕੋਈ ਹੈਡ ਹੁੱਡ ਖੁੱਲੇ ਖਾਲੇ ਦੀ ਕੋਈ ਚੀਜ਼ ਨਹੀਂ।
ਮੈਂ ਨਾ ਜੀ ਆਹ ਲੱਗੀ ਨਹੀਂ ਚਾਬੀ, ਮੈਨੂੰ ਸੱਤ ਸਾਲ ਹੋ ਗਏ ਲਈ ਨੂੰ ਗੱਡੀ ਨੂੰ, ਆਪਣੇ ਕੋਲ ਕਦੇ ਆ ਚਾਬੀ ਨਹੀਂ ਟੱਚ ਕਰਕੇ ਦੇਖੀ ਇਹਨੂੰ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ
ਇਸ ਗੱਲ ਦੀ ਆਪਾਂ ਗਾਰੰਟੀ ਦਾਂਗੇ।
ਬਿਲਕੁਲ। ਲਓ ਦੋਸਤੋ ਜਿੰਨਾ ਵੀ ਇਹ ਸੀਲਡ ਇੰਜਨ ਆ, ਫਿਲਹਾਲ ਭਾਜੀ ਉਹਨਾਂ ਨੇ ਸੱਤ ਸਾਲ ਜਿਹੜੀ ਇਹ ਗੱਡੀ ਚਲਾਈ ਹੈ, ਸੱਤ ਸਾਲ ਦੇ ਦੌਰਾਨ ਕੋਈ ਚਾਬੀ ਚੂਬੀ ਲਾਉਣ ਦੀ ਨਹੀਂ ਲੋੜ ਪਈ ਕਿ ਕਿਸੇ ਤਰ੍ਹਾਂ ਦੀ। ਤੇ ਫਿਲਹਾਲ ਚਲੋ ਜਿਹੜੀ ਸਰਵਿਸ ਆ ਉਹ ਸਮੇਂ ਤੇ ਸਮੇਂ ਜਿਹੜੀ ਬਿਲਕੁਲ ਪੂਰੀ ਕਰਦੇ ਆਏ ਆ, ਜੋ ਜੋ ਰਿਕੁਆਇਰਮੈਂਟ ਸੀ ਸਮੇਂ ਤੇ ਸਮੇਂ ਜਿਹੜੀ ਸਰਵਿਸ ਹੁੰਦੀ ਰਹੀ ਆ। ਬਾਕੀ ਓਵਰਆਲ ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤਾਂ ਥੋੜੀ ਬਹੁਤ ਟਚਿੰਗ ਟੂਚਿੰਗ ਜਾਂ ਪੇਂਟ ਪੂੰਟ ਦਾ ਕੋਈ ਹੈਗਾ?
ਭਾਈ ਟੱਚਿੰਗ ਤਾਂ ਮਾੜੀ ਮੋਟੀ ਹੋਣੀ ਹੈ ਤੁਹਾਨੂੰ।
ਤਾਂ ਗੱਡੀ ਅਕਸਰ ਦੋ ਹਜ਼ਾਰ ਨੌ ਮਾਡਲ ਆ, ਮੇਰੇ ਕੋਲ ਆਉਂਦੇ ਬਾਈ ਤੇਈ ਮਾਡਲ ਆ, ਮੈਂ ਪਤਾ ਨਹੀਂ ਕਿੰਨੀ ਵਾਰੀ ਬੰਪਰ ਅਗਲੇ ਪਿਛਲੇ ਬਲ ਦੱਸਦੇ ਆ।
ਨੌ ਹਜ਼ਾਰ ਨੌ ਮਾਡਲ ਹੈ। ਹਾਂਜੀ, ਬੰਪਰ ਦਾ ਪੇਂਟ ਮਿਲਣੇ ਹੀ ਮਿਲਣੇ ਆ, ਬਾਕੀ ਮਾੜੀ ਮੋਟੀ ਕੰਡੀਸ਼ਨ ਤੁਹਾਨੂੰ ਪਤਾ ਹੀ ਹੈ।
ਆ ਬਿਲਕੁਲ। ਹਾਂਜੀ ਹਾਂਜੀ
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਚਲਾ ਕੇ ਜਿੱਦਾਂ ਮਰਜ਼ੀ ਚੈੱਕ ਕਰਕੇ ਦੇਖ ਲੈਣ, ਤਸੱਲੀ ਜਿੱਦਾਂ ਮਰਜ਼ੀ ਕਰ ਲੈਣ, ਜੇ ਕੋਈ ਕੰਪਲੇਂਟ ਨਿਕਲੇ
ਹਾਂਜੀ ਹਾਂਜੀ ਠੀਕ ਆ ਜੀ। ਲਓ ਵੀ ਭਰਾਵੋ ਇਹ ਜਿਹੜੀ ਗੱਡੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ ਨੋਵਾ ਦੋ ਹਜ਼ਾਰ ਨੌ ਮਾਡਲ ਆ। ਬਾਕੀ ਡਾਕੂਮੈਂਟ ਓਵਰਆਲ ਸਾਰੇ ਕੰਪਲੀਟ ਆ, ਕੋਈ ਪੋਲੂਸ਼ਨ ਦਾ ਜਾਂ ਕੋਈ ਮਤਲਬ ਇੰਸ਼ੋਰੈਂਸ?
ਸਾਰੇ ਕੰਪਲੀਟ। ਪੋਲਿਊਸ਼ਨ ਇੰਸ਼ੋਰੈਂਸ ਵੀ ਓਕੇ ਆ, ਇੱਕ ਸਾਲ ਦੀ ਇੰਸ਼ੋਰੈਂਸ ਹੈਗੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਬਾਕੀ ਜਿਹੜਾ ਓਨਰ ਹੈ, ਥਰਡ ਓਨਰ ਕਿ ਸੈਕੰਡ ਓਨਰ ਆ?
ਇਹ ਭਾਜੀ ਫੋਰਥ ਓਨਰ ਹੋ ਗਈ ਹੈ ਮੇਰੇ ਨਾਲ।
ਫੋਰਥ ਓਨਰ, ਤੁਹਾਡੇ ਨਾਮ ਹੀ ਆ ਗੱਡੀ।
ਹਾਂਜੀ ਹਾਂਜੀ, ਮੇਰੀ ਹੋ ਸਕਦੀ ਹੈ ਜੀ, ਲਾਸਟ ਓਨਰ ਬਚਿਆ।
ਠੀਕ, ਹਾਂਜੀ ਠੀਕ ਹੈ ਜੀ, ਠੀਕ ਹੈ। ਮਤਲਬ ਕਿ ਐਂਡ ਤੋਂ ਐਂਡ ਜਿਹੜੀ ਫਾਈਵ ਓਨਰ ਤੱਕ ਹੀ ਹੁੰਦੀ ਹੈ।
ਹਾਂਜੀ ਹਾਂਜੀ,
ਠੀਕ ਆ ਜੀ। ਲਓ ਦੋਸਤੋ ਬਾਕੀ ਅਗਲੇ ਪਿਛਲੇ ਟਾਇਰਾਂ ਦੀ ਜੋੜੀ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਹੈ, ਠੀਕ ਹੈ ਜੀ।
ਕਿਤੇ ਉਹ ਮੰਨ ਲਓ ਕਿ ਥੱਲੇ ਕੰਡੀਸ਼ਨ ਬਿਲਕੁਲ ਓਕੇ ਆ, ਕਿਤੇ ਉਹ ਗਲੀ ਨਹੀਂ ਮਿਲੇਗੀ ਤੁਹਾਨੂੰ ਗੱਡੀ।
ਹਾਂ ਹਾਂ ਠੀਕ ਹੈ ਜੀ। ਤੇ ਇਹਦਾ ਭਾਜੀ ਕੀ ਮੁੱਲ ਕੀ ਕਰਦੇ ਆ, ਡਿਮਾਂਡ ਕੀ ਰੱਖੀ ਇਹਦੀ, ਦਵਾਂਗੇ ਕਿੰਨੇ ਦੀ?
ਇਹ ਭਾਜੀ ਆਪਾਂ ਦੋ ਸੱਤਰ ਦੀ ਦਾਂਗੇ।
ਦੋ ਸੱਤਰ ਦੀ।
ਹਾਂਜੀ ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ ਜੇ ਭੈਣ ਭਰਾ ਕੋਈ।
ਠੀਕ ਹੈ ਜੀ। ਮਤਲਬ ਕਿ ਕੋਈ ਕੋਈ ਪਾਰਟੀ ਆਉਂਦੀ ਹੈ ਤੇ ਹੋ ਜੂ ਥੋੜਾ ਬਹੁਤਾ।
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ
ਠੀਕ ਹੈ ਜੀ, ਠੀਕ ਹੈ, ਠੀਕ ਆ ਜੀ।
ਜਿੰਨਾ ਹੋ ਸਕਿਆ।
ਇੱਕ ਤੁਸੀਂ ਆਪਣੇ ਨੰਬਰ ਬੋਲ ਦਿਓ ਜੀ।
ਹਾਂਜੀ ਹਾਂਜੀ, ਮੇਰਾ ਨੰਬਰ ਹੈ ਜੀ six two eight three one seven nine four eight one.
ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ। ਭਾਜੀ ਗੁਰਭੇਜ ਸਿੰਘ ਉਹਨਾਂ ਦੇ ਨੰਬਰ ਚੱਲਣ ਡਏ ਆ। ਵੈਸੇ ਖਾਸ ਤੌਰ ਤੇ ਜਿਹੜੇ ਵੀਰ ਨੇ ਗੱਡੀ ਦੇ ਲਈ ਕੰਟੈਕਟ ਕਰਨਾ, ਉਹ ਭਾਜੀ ਗੁਰਭੇਜ ਸਿੰਘ ਦੇ ਨੰਬਰਾਂ ਤੇ ਕਾਲ ਕਰ ਲਿਓ। ਨੰਬਰ ਵੈਸੇ ਆਪਾਂ ਭਾਜੀ ਗੁਰਭੇਜ ਸਿੰਘ ਦੇ ਵੀ ਲਾ ਦਿਆਂਗੇ, ਚੱਲਦੇ ਕਰ ਦਿਆਂਗੇ। ਉਹ ਨੋਵਾ ਗੱਡੀ ਲਈ ਤੁਸੀਂ ਖਾਸ ਤੌਰ ਤੇ ਇਹਨਾਂ ਨਾਲ ਗੱਲਬਾਤ ਕਰ ਲਿਓ। ਤੇ ਬਾਕੀ ਵੀਰ ਲੱਖੇ ਦੇ ਨੰਬਰ ਜਿਹੜੇ ਸਕਰੀਨ ਦੇ ਉੱਪਰ ਚੱਲਣ ਹੀ ਡਏ ਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਐਨੀਮਲ ਪਸ਼ੂਆਂ ਦੀ ਡਿਟੇਲ ਬਾਰੇ ਪੁੱਛ ਲਿਓ। ਉਹਨਾਂ ਦੀ ਖਰੀਦਦਾਰੀ ਦੇ ਵਾਸਤੇ ਕੋਈ ਵੀਰ ਨੇ ਸਾਈ ਬਿਆਨਾ ਕਰਨਾ, ਉਹ ਤੁਸੀਂ ਨੰਬਰਾਂ ਦੇ ਵਰਤੋਂ ਕਰ ਸਕਦੇ। ਜੇ ਗੱਡੀ ਦੇ ਲਈ ਭਾਜੀ ਗੁਰਭੇਜ ਸਿੰਘ ਹੋਣਾ ਦੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਦੋ ਲੱਖ ਸੱਤਰ ਹਜ਼ਾਰ ਦੀ ਇਹ ਜਿਹੜੀ ਗੱਡੀ ਤੁਹਾਨੂੰ ਮਿਲ ਜੂਗੀ, ਬਿਲਕੁਲ ਚਾਲੂ ਕੰਡੀਸ਼ਨ ਦੇ ਵਿੱਚ ਆ, ਫਸਟ ਕਲਾਸ। ਕੋਈ ਵੀਰ ਇੱਥੇ ਆਪਣੀ ਆ ਕੇ ਚਲਾ ਕੇ ਟਰਾਈ ਲੈ ਕੇ ਤਸੱਲੀ ਕਰ ਸਕਦਾ। ਤੇ ਬਾਕੀ ਜੋ ਵੀ ਇਹਦੇ ਬਾਰੇ ਮੁੱਢਲੀ ਬੇਸਿਕ ਇੱਕ ਡਿਟੇਲ ਸੀਗੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਤੇ ਫਿਲਹਾਲ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।